ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਜੰਡਸਰ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਕੋਟਲੀ, ਦਾਸ ਜਸਵੰਤ ਸਿੰਘ ਕੋਟਲੀ, ਜੋ ਕਿ 1699 ਦੀ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ। ਆਉਣ ਵਾਲੀ 13 ਅਪ੍ਰੈਲ 2025, ਜੋ ਕਿ ਖਾਲਸੇ ਦਾ 327ਵਾਂ ਜਨਮ ਦਿਹਾੜਾ ਆ ਰਿਹਾ ਹੈ, ਜਿਸ ਨੂੰ ਸਮਰਪਿਤ ਇੱਕ ਟੀਚਾ ਮਿੱਥਿਆ ਗਿਆ ਹੈ ਕਿ ਕੇਸਰੀ ਨਿਸ਼ਾਨ ਸਾਹਿਬ, ਕੇਸਰੀ ਝੰਡੇ ਹਰ ਪਿੰਡ ਦੀ ਹਰ ਛੱਤ ਤੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ। ਖਾਲਸੇ ਦੇ 327ਵੇਂ ਜਨਮ ਦਿਹਾੜੇ ਨੂੰ ਸਮਰਪਿਤ ਆ। ਇਸ ਝੰਡੇ ਦੀ ਜੋ ਭੇਟਾ ਰੱਖੀ ਗਈ ਹੈ ਕੇਵਲ 50 ਰੁਪਈਏ, ਜੋ ਕਿ ਵਾਜਬ ਭੇਟਾ ਹੈ। ਆਪਾਂ ਬਾਜ਼ਾਰ ਦੇ ਵਿੱਚੋਂ ਲਿਆਉਂਦੇ ਆ ਤੇ ਕੋਈ 100 ਦਾ ਦਿੰਦਾ ਹੈ, ਕੋਈ 150 ਦਾ ਦਿੰਦਾ ਹੈ। ਇਹ ਭੇਟਾ ਇਸ ਕਰਕੇ ਰੱਖੀ ਗਈ ਹੈ, ਜਿੰਨੇ ਕੋਈ ਝੰਡੇ ਤਿਆਰ ਹੋਏ ਨੇ, ਇਹ ਝੰਡੇ ਸੰਗਤਾਂ ਤੱਕ ਪਹੁੰਚਾ ਕੇ ਜੋ ਮਾਇਆ ਇਕੱਠੀ ਹੁੰਦੀ ਹੈ, ਉਹਦੇ ਨਾਲ ਹੋਰ ਝੰਡੇ ਇਕੱਠੇ ਕਰਕੇ ਅਗਲੇ ਪਿੰਡ ਦੇ ਵਿੱਚ ਸੇਵਾਵਾਂ ਨਿਭਾਈਆਂ ਜਾਣਗੀਆਂ। ਸੋ ਇਹ ਝੰਡੇ ਅੱਜ ਤੋਂ ਸ਼ੁਰੂ ਕਰਨ ਲੱਗੇ ਆ, ਹਰ ਘਰ ਦੀ ਛੱਤ ਤੇ ਲਗਾਉਣ ਦਾ ਟੀਚਾ ਜੋ ਮਿੱਥਿਆ ਗਿਆ ਹੈ। ਝੰਡੇ ਲੈ ਕੇ ਨਗਰ ਕੋਟਲੀ ਦੇ ਵਿੱਚ ਦਾਸ ਜਾ ਰਿਹਾ ਤੇ ਸੰਗਤਾਂ ਵੱਧ ਤੋਂ ਵੱਧ ਸਹਿਯੋਗ ਦੇਣ। ਕੱਲ੍ਹ ਅਨਾਉਂਸਮੈਂਟ ਕੀਤੀ ਸੀ, ਅੱਜ ਬਹੁਤ ਸਾਰੀਆਂ ਸੰਗਤਾਂ ਪੁੱਛਦੀਆਂ ਸਨ। ਅੱਜ ਇੱਕ ਸੋਗ ਸਮਾਗਮ ਸੀ, ਜਿਹਦੇ ਕਰਕੇ ਨਹੀਂ ਜਾਇਆ ਗਿਆ ਸੀ। ਸੋ ਅੱਜ ਜਾ ਰਹੇ ਹਾਂ। ਸੰਗਤਾਂ ਵੱਧ ਤੋਂ ਵੱਧ ਸਹਿਯੋਗ ਦਿਓ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਗੁਰੂ ਦੇ ਦਰ ਦੀ ਸੇਵਾ। ਸੋ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹਰ ਇੱਕ ਪਿੰਡ ਦੇ ਵਿੱਚ ਇਹ ਝੰਡਿਆਂ ਦੀ ਸੇਵਾ ਪਹੁੰਚਾਈ ਜਾਵੇਗੀ। ਸਿਰਫ 50 ਰੁਪਏ ਭੇਟਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਦੇਵਾਂ।